ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕੱਲ ਦੀ ਬੜੀ ਇੱਕ ਨਿਊਜ਼ ਵਾਇਰਲ ਹੋ ਰਹੀ ਹੈ ਕਿ ਮਾਨ ਸਾਹਿਬ ਯਾਨੀ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਹੈ ਮੌਜੂਦਾ ਭਗਵੰਤ ਮਾਨ ਜੀ ਨੂੰ ਕਿਸੇ ਨੇ ਮੈਂ ਨਾਮ ਤਾਂ ਭੁੱਲ ਗਿਆ ਪాయిਜ਼ਨ ਦਾ ਵੀ ਕੋਈ ਸলো ਪాయిਜ਼ਨ ਯਾ ਕੋ ਪాయిਜ਼ਨ ਦੇ ਦਿੱਤੀ ਉਹਨਾਂ ਨੇ ਤੇ ਕਹਿੰਦੇ ਖਾਲਸਤਾਨੀਆਂ ਨੇ ਈਮੇਲ ਕਰਕੇ ਲੈਟਰ ਵੀ ਪਾਤੀ ਹੈ ਕਿ ਅਸੀਂ ਦਿੱਤੀ ਹੈ ਪాయిਜ਼ਨ ਇਹਦੇ ਬਾਪਨ ਨਾਲ ਡਾ ਦੇਣਾ ਫੋਰਟਿਸ ਹਸਪੀਟਲ ਨੂੰ ਵੀ ਬੰਬ ਨਾਲ ਡਾ ਦੇਣਾ ਕਿੰਨੇ ਸਕੂਲ ਨੂੰ ਧਮਕੀਆਂ ਬੰਬ ਨਾਲ ਡਾ ਦੇਣਾ ਤੁਰੇ ਖਾਲਸਾਨੀਆਂ ਨੇ ਕਿਹੜੇ ਜਥੇਬੰਦੀਆਂ ਨੇ ਲੈਟਰ ਪਾਈ ਆ ਹਨਾ ਈਮੇਲ ਦੇ ਰਾਹੀਂ ਉਹ ਵੀ ਵਾਇਰਲ ਹੋਈ ਆ ਮੇਰੇ ਮਨ 'ਚ ਸਵਾਲ ਆਇਆ ਸਕੂਲ ਨੂੰ ਉੜਾਂ ਦੇ ਤੰਕਿਆ ਕਿਉਂ ਸਕੂਲ ਵਿੱਚ ਤਾਂ ਮਾਸੂਮ ਬੱਚੇ ਪੜਦੇ ਆ ਜਿਨ੍ਹਾਂ ਦਾ ਕਿਸੇ ਵੀ ਰਾਜਨੀਤੀ ਨਾਲ ਕੁਝ ਲੈਣ ਦੇ ਨਹੀਂ ਆ ਉਹ ਤਾਂ ਪਰਮਾਤਮਾ ਦਾ ਰੱਬ ਦਾ ਰੂਪ ਹੁੰਦੇ ਬੱਚੇ ਸੋ ਉਹ ਬੱਚਿਆਂ ਨੂੰ ਟਾਰਗੇਟ ਕਰਨਾ ਤਾਡੀ ਜ਼ੁਬਾਨ ਤੇ ਤਾਂ ਸਕੂਲਾਂ ਦਾ ਨਾਮ ਆਣਾ ਵੀ ਨਹੀਂ ਚਾਹੀਦਾ ਸਕੂਲ ਇੱਕ ਮੰਦਰ ਮਸਜਿਦ ਗੁਰਦੁਆਰਾ ਨਾ ਗਿਰਜਾ ਘਰ ਇਸ ਤੋਂ ਵੀ ਬਹੁਤ ਉੱਚਾ ਸਥਾਨ ਹੈ ਸਕੂਲਾਂ ਦਾ ਜਿੱਥੇ ਬੱਚੇ ਤਾਲੀਮ ਹਾਸਲ ਕਰਦੇ ਆ ਸਿੱਖਿਆ ਲੈਂਦੇ ਆ ਔਰ ਜਿਹੜਾ ਟੀਚਰ ਹੁੰਦਾ ਉਹ ਬੱਚਿਆਂ ਦਾ ਟੀਚਰ ਨਹੀਂ ਹੁੰਦਾ ਉਹ ਬੱਚਿਆਂ ਦਾ ਗੁਰੂ ਹੁੰਦਾ ਜੋ ਉਹਨਾਂ ਨੂੰ ਬਹੁਤ ਸੋਹਣੀ ਸਿੱਖਿਆ ਦਿੰਦਾ ਉਹਨਾਂ ਨੂੰ ਦੱਸਦਾ ਕਿ ਦੁਨੀਆ 'ਚ ਕਿਵੇਂ ਰਹਿਣਾ ਹੈ ਹਮੇਸ਼ਾ ਸੱਚ ਬੋਲਣਾ ਹੈ ਸਹੀ ਮਾਰਗ ਤੇ ਚੱਲਣਾ ਹੈ ਸੋ ਮੈਂ ਤਾਂ ਸਕੂਲਾਂ ਨੂੰ ਮੰਦਰ ਤੋਂ ਵੀ ਉੱਤਰ ਉੱਤੇ ਦਾ ਦਰਜਾ ਦਿੱਤਾ ਹੋਇਆ ਜਿੱਥੇ ਬੱਚੇ ਜਾ ਕੇ ਐਜੂਕੇਸ਼ਨ ਲੈਂਦੇ ਆ ਜਿੱਥੇ ਮਾਸੂਮੀਅਤ ਖੇਲਦੀ ਹੈ ਤੁਸੀਂ ਸਕੂਲਾਂ ਨੂੰ ਧਮਕੀਆਂ ਦੇ ਰਹੇ ਹੋ ਕਿ ਬੰਬ ਨਾ ਲੜਾ ਦੇਣੀਆ ਸ਼ੇਮ ਔਨ ਯਰਸੈਲਫ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਜਿਨ੍ਹਾਂ ਨੇ ਵੀ ਧਮਕੀਆਂ ਦਿੱਤੀਆਂ ਮੇਰੀ ਨਿਗਾਹਾਂ ਦੇ ਵਿੱਚ ਉਹ ਮਰਦ ਨਹੀਂ ਹੈ ਕਿਉਂਕਿ ਮਰਦ ਨਾ ਤਾਂ ਔਰਤ ਤੇ ਹੱਥ ਸਕਦਾ ਤੇ ਨਾ ਮਾਸੂਮ ਬੱਚਿਆਂ ਤੇ ਤੁਸੀਂ ਜੰਗ ਲੜਨੀ ਹੈ ਆਪਣੀ ਸ਼ਬਦਾਂ ਨਾਲ ਲੜੋ ਪਰ ਤੁਸੀਂ ਸਕੂਲਾਂ ਤੇ ਬੰਬ ਸੁੱਟਣ ਦੀਆਂ ਧਮਕੀਆਂ ਪਹਿਲੇ ਵੀ ਬੜੀਆਂ ਧਮਕੀਆਂ ਸ੍ਰੀ ਹਰਿਮੰਦਰ ਸਾਹਿਬ ਤੇ ਆਈਆਂ ਸੀ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਣਾ ਬੰਬ ਸੁੱਟਣੇ ਦੇਖੋ ਬੰਬ ਸੁੱਟਣੇ ਕੋਈ ਇੰਨੇ ਸੋਖੇ ਨਹੀਂ ਹੁੰਦੇ ਬੰਦਾ ਆਇਆ ਤੇ ਬੰਬ ਸੁੱਟ ਕੇ ਚਲਾ ਗਿਆ ਆਲੂ ਗੋਭੀ ਕੱਟੀ ਤੇ ਜਦੋਂ ਛਿਲਕੇ ਹੁੰਦੇ ਆਪਾਂ ਲੇਡੀਜ਼ ਜਾਂਦੀਆਂ ਬਾਹਰ ਤੇ ਬੰਨ ਵਿੱਚ ਸੁੱਟਿਆਂ ਦੇ ਛਿਲਕਾ ਇਹ ਐ ਨਹੀਂ ਹੁੰਦਾ ਵੀ ਆਇਆ ਤੇ ਬੰਬ ਸੁੱਟਦਾ ਸੋ ਇਦਾਂ ਦੀਆਂ ਜਿਹੜੀਆਂ ਪਕਵਾਸ ਗਾਰਬੇਜ ਨੌਨਸੈਂਸ ਧਮਕੀਆਂ ਇਹਨਾਂ ਨੂੰ ਬੰਦ ਕਰੋ ਸੋ ਜਿਹੜੇ ਸਕੂਲਾਂ ਨੂੰ ਉਡਾਣ ਦੀਆਂ ਗੱਲਾਂ ਹਨਾ ਇਹ ਸਿਰਫ ਪਾਕਿਸਤਾਨੀ ਜਿਹੜੇ ਉਗਰਵਾਦੀ ਉਹ ਹੀ ਕਰ ਸਕਦੇ ਆ ਔਰ ਅੱਜ ਸਾਬਿਤ ਹੋ ਗਿਆ ਕਿ ਖਾਲਸਪੁਰ ਦੀ ਸਾਰੀ ਮੂਵਮੈਂਟ ਪਾਕਿਸਤਾਨ ਦੇ ਨਾਲ ਰਲਈ ਹੋਈ ਆ ਇਹ ਸਾਰਾ ਕੁਝ ਪਾਕਿਸਤਾਨ ਦੇ ਥਰੂ ਹੋ ਰਿਹਾ ਕਿਉਂਕਿ ਇਹਨਾਂ ਲੋਕਾਂ ਦੇ ਵਿੱਚ ਜ਼ਮੀਰ ਨਹੀਂ ਆ ਦਿਲ ਨਹੀਂ ਇਹਨਾਂ ਨੇ ਅੱਗੇ ਵੀ ਬਹੁਤ ਸਕੂਲ ਬੱਸਾਂ ਤੇ ਸਕੂਲਾਂ ਤੇ ਹਮਲੇ ਕੀਤੇ ਸੀ ਡਿਫਰੈਂਟ ਡਿਫਰੈਂਟ ਸਿਟੀਜ਼ ਦੇ ਵਿੱਚ ਭਾਰਤ ਵਿੱਚ ਬਹੁਤ ਬੱਚੇ ਉਹਦਾ ਮਾਸੂਮ ਮਾਰੇ ਗਏ ਸੀ। ਔਰ ਇਹ ਕੰਮ ਪਾਕਿਸਤਾਨੀਆਂ ਦਾ ਜਿਹੜੇ ਉਗਰਵਾਦ ਤਿਆਰ ਕਰਦੇ ਆ। ਕਹਿੰਦੇ ਭਗਵੰਤ ਮਾਨ ਛੱਡਣਾ ਨਹੀਂ। ਭਗਵੰਤ ਮਾਨ ਨੂੰ ਐਂ ਕਰਦਾ ਹੁਣ ਸੋਚਣ ਵਾਲੀ ਇੱਕ ਗੱਲ ਹੋਰ ਮੇਰੇ ਦਿਮਾਗ ਚ ਆਂਦੀ ਤੁਸੀਂ ਵੀ ਕੋਰ ਫਰਮਾਇਓ ਗੱਲ ਨੂੰ। ਭਗਵੰਤ ਮਾਨ ਨੂੰ ਕਿਉਂ ਨਹੀਂ ਛੱਡਣਾ? ਕਿਉਂ ਮਾਰ ਦੇਣਾ ਹੈ ਭਗਵੰਤ ਮਾਨ ਨੂੰ? ਕੀ ਕੀਤਾ ਐਸਾ ਭਗਵੰਤ ਮਾਨ ਨੇ ਕਿ ਅੱਜ ਸਾਰਿਆਂ ਨੂੰ ਮਾਰਨ ਤੇ ਤੋੜੇ ਦਰਬ ਜੀ ਇਹ ਕਲ ਜੋ ਕਿ ਇਹਦੇ ਵਿੱਚ ਜਦੋਂ ਵੀ ਕੋਈ ਬੰਦਾ ਸੱਚ ਬੋਲੂਗਾ ਜਦੋਂ ਵੀ ਕੋਈ ਬੰਦਾ ਲੋਕਾਂ ਦੇ ਹਿੱਤਾਂ ਦੀ ਗੱਲ ਕਰੂਗਾ ਲੋਕਾਂ ਦੇ ਹੱਕ ਦੀ ਗੱਲ ਕਰੂਗਾ ਡਰੱਗਸ ਨੂੰ ਖਤਮ ਕਰੇਗਾ ਉਹਦੀ ਜਾਨ ਤੇ ਤਾਂ ਬਨੂਗੀ ਪਰ ਆਜੇਗੀ ਭਗਵੰਤ ਮਾਨ ਚਿੱਟੇ ਮਾਫੀ ਦੇ ਨਾਲ ਗੱਲ ਜੇ ਅਜੇ ਹੀ ਭਗਵੰਤ ਮਾਨ ਮਾਫੀਆਂ ਨਾਲ ਕੇ ਪੁੱਠੇ ਸਿੱਧੇ ਕੰਮ ਕਰੇ ਤਾਂ ਉਹਦੀ ਜਾਨ ਨੂੰ ਖਤਰਾ ਨਹੀਂ ਰਹੇਗਾ ਸੋ ਕੰਨਾ ਤੁਸੀਂ ਖਾਲਸਤਾਨੀ ਵਾਲੀ ਈਮੇਲ ਤੇ ਜੋਰ ਨਾ ਦਿਓ ਇਹਦੇ ਵਿੱਚ ਸ਼ਾਮਲ ਅਕਾਲੀ ਵੀ ਹੈ ਦੁਖਬੀਰ ਬਾਦਲ ਵਿਕਰਮਜੀਤ ਮਜੀਠੀਆ ਕਾਂਗਰਸ ਦੇ ਕੁਝ ਬੰਦੇ ਸੋ ਜਿਹੜੇ ਗੈਂਗਸਟਰ ਵਾਰ ਚਲਾਇਆ ਭਗਵੰਤ ਮਾਨ ਨੇ ਪੰਜਾਬ 'ਚ ਜਿਹੜੇ ਮੁੰਡਿਆਂ ਨੂੰ ਸ਼ੌਂਕ ਹੈ ਗੈਂਗਸਟਰ ਬਣ ਮਫਰੋਤੀਆਂ ਲੈਣੀਆਂ ਉਹਨਾਂ ਨੇ ਕਿਹਾ ਕਿ ਇਨਕਾਊਂਟਰ ਕਰ ਦੋ ਉਹਨਾਂ ਦੇ ਮਾਂ ਪਿਓ ਚੱਕ ਲੈਣੇ ਸੋ ਉਹ ਸਾਰੇ ਗੈਂਗਸਟਰ ਵੀ ਕਿਤੇ ਨਾ ਕਿਤੇ ਅਕਾਲੀਆਂ ਦੇ ਨਾਲ ਖੜੇ ਆ ਅਗਵਰਤਮਾਨ ਨੂੰ ਢਾਉਣਾਸਤੇ ਦੇਖੋ ਉਹ ਕੁਝ ਗਲਤ ਨਹੀਂ ਕਰ ਰਿਹਾ ਜੀ ਹੁਣ ਕੋਈ ਬੰਦਾ ਨਾਜਾਇਜ਼ ਕਿਸ ਨੂੰ ਫੋਨ ਕਰਕੇ ਫਰੋਤੀਆਂ ਮੰਗਦਾ ਕਾਢੇ ਨੇ ਪੈਸੇ ਅਗਲੇ ਕੋਲ ਨਹੀਂ ਹੈ ਨਹੀਂ ਦਿੱਤੇ ਤਾਂ ਉਹਨੂੰ ਮਾਰਦਾ ਉਹ ਵੀ ਤਾਂ ਕਿਸੇ ਮਾਂ ਦਾ ਪੁੱਤ ਸੀ ਉਹਨੂੰ ਤਾਂ ਕਿਸੇ ਮਾਂ ਪਿਓ ਨੇ ਲਾਡ ਨਾਲ ਆਪਣੇ ਪੁੱਤ ਨੂੰ ਜੰਮਿਆ 9 ਮਹੀਨੇ ਕੁੱਕ ਚ ਰੱਖਿਆ ਪਾਲਾ ਐਡਾ ਕੀਤਾ ਸਿੱਧੂ ਮੂਸੇਵਾਲੇ ਦੀ ਮੌਤ ਅੱਜ ਤੱਕ ਵੀ ਦੁਨੀਆ ਭੁੱਲੀ ਨਹੀਂ ਐ ਮੈਨੂੰ ਨਹੀਂ ਸਮਝ ਆਉਂਦੀ ਤੁਹਾਨੂੰ ਲੋਕਾਂ ਨੂੰ ਗੈਂਗਸਟਰ ਵਾਰਸ਼ ਮਿਲਦਾ ਕੀ ਐ ਸਾਡੀ ਕਿਸੇ ਨਾਲ ਲੜਾਈ ਆ ਝਗੜਾ ਆ ਯਾਰ ਕਪੜੋ ਥਪੜੀ ਹੋ ਜਾਓ ਕਿਸਨ ਮੁੱਕੇ ਹੋ ਜਾਓ ਕਿਤੇ ਬੰਦ ਕਮਰੇ ਚ ਬਹਿ ਕੇ ਨਵੇੜ ਲੋ ਭਰਾਏ ਕਿਸੇ ਨੂੰ ਜਾਨ ਤੋਂ ਮਾਰਨਾ ਉਹਦੇ ਘਰ ਅਟੈਕ ਕਰਨਾ ਗੋਲੀਆਂ ਚਲਾਉਣੀਆਂ ਮੈਸੇਜ ਤੇ ਬਹੁਤ ਵਿਰੋਧਾ ਜੇ ਤੁਸੀਂ ਕਹੋ ਵੀ ਹਾਂ ਤੁਹਾਡੇ ਮਨਾਂ 'ਚ ਨਫ਼ਰਤ ਹੀ ਇੰਨੀ ਨੇ ਮੇਰੇ ਮੇਰੇ ਵੀ ਕੋਈ ਦੁਸ਼ਮਣ ਹੈ ਜੀ ਮੈਂ ਉਹਨਾਂ ਤੋਂ ਬਹੁਤ ਹੇਟ ਕਰਦੀ ਹਾਂ ਬਹੁਤ ਫਰਮੇ ਕੇ ਜਾ ਕੇ ਮਾਰਦਾ ਉਹਨਾਂ ਨੂੰ ਸਾਡੇ ਸਕੇ ਚਾਚੇ ਨੇ ਮੇਰੇ ਡੈਡੀ ਦੀ ਡੈਥ ਤੋਂ ਬਾਅਦ 3 ਕਰੋੜ ਦੀ ਜ਼ਮੀਨ ਦਾ ਘਪਲਾ ਕਰ ਗਿਆ ਨਾ ਮਾਰਦਾ ਉਹ ਜੇ ਤੇ ਆਪਦੀ ਕੁੜੀ ਨੂੰ ਆਸਟ੍ਰੇਲੀਆ ਪਰਥ ਵਿੱਚ ਘਰ ਲੈ ਕੇ ਦੇਤਾ ਕੱਲੀ ਕੱਲੀ ਕੁੜੀ ਔਰ ਕੋਈ ਉਹਦੇ ਨਹੀਂ ਕੁੜੀ ਨੇ ਵੀ ਗਾਹ ਭੱਜ ਕੇ ਕਿਸੇ ਮੁੰਡੇ ਨਾਲ ਵਿਆਹ ਕਰਾ ਕੇ ਉਹਦੇ ਵੀ ਗਾਹ ਅੱਗੇ ਕੁੜੀ ਆ ਹੁਣ ਮਾਰਦਾ ਮੈਂ ਇੱਥੋਂ ਇੱਥੋਂ ਬੈਠੇ ਆਸਟ੍ਰੇਲੀਆ ਬੰਦਿਆਂ ਨੂੰ ਫੋਨ ਲਾਵਾਂਗੇ ਮਾਰ ਦਾਂ ਉਹ ਕਿ ਮਾਰਨ ਨਾਲ ਮੇਰਾ ਬਦਲਾ ਪੂਰਾ ਹੋ ਜਾਊਗਾ ਮਾਰ ਨਾਲ ਮੇਰੇ ਦਿਲ ਨੂੰ ਤਸੱਲੀ ਮਿਲ ਜੂ ਕਿ ਵੀ ਹਾਂ ਮੈਂ ਫਲਾਣਾ ਨੂੰ ਮਾਰਤਾ ਮੈਂ ਇੱਕ ਐਗਜ਼ਾਮਪਲ ਦੇ ਰਹੀਆਂ ਗੱਲ ਕਰ ਰਹੀਆਂ ਕਿ ਮੇਰੇ ਮਨ ਨੂੰ ਸਕੂਨ ਮਿਲ ਜੂਗਾ ਉਹ ਤਾਂ ਮੈਂ ਬਹੁਤ ਸੋਖੀ ਮੋਤੇ ਦੀ ਨਾ ਨਾ ਮਾਰ ਨਾਲ ਕਦੀ ਦਿਲ ਨੂੰ ਸਕੂਨ ਨਹੀਂ ਮਿਲਦਾ ਸਕੂਨ ਜਦੋਂ ਤੁਸੀਂ ਪ੍ਰਮਾਤਮਾ ਦੇ ਨਾਲ ਜੁੜੋਂਗੇ ਨਾ ਉਸ ਪ੍ਰਮਾਤਮਾ ਰੱਬ ਦੇ ਨਾਲ ਕੋਈ ਘੰਟਾ ਬਾਣੀ ਦਾ ਪ੍ਰਚਾਰ ਕਰ ਲਿਆ ਕਰੋ ਜਿਹੜੇ ਵੀ ਰੱਬ ਨੂੰ ਮੰਨਦੇ ਹੋ ਬਹਿ ਕੇ ਪਾਠ ਪੂਜਾ ਕਰ ਲਿਆ ਕਰੋ ਜੇ ਤੁਹਾਨੂੰ ਤੁਹਾਡੇ ਰੱਬ ਤੇ ਭਰੋਸਾ ਹੈ ਨਾ ਮੈਨੂੰ ਬਹੁਤ ਭਰੋਸਾ ਹੈ ਮੇਰੇ ਰੱਬ ਤੇ ਕਿ ਜੋ ਵੀ ਸਾਡੇ ਫੈਮਿਲੀ ਸਾਡੇ ਚਾਚੇ ਨੇ ਸਾਡੀ ਪ੍ਰਾਪਰਟੀ ਨਾਲ ਧੱਕਾ ਕੀਤਾ ਉੱਪਰ ਬੈਠਾ ਦੇਖਦਾ ਜਿਹੜੀ ਸਜ਼ਾ ਉਹਨੇ ਦੇਣੀ ਹੈ ਨਾ ਉਹ ਉਹ ਸਾਥੋਂ ਮੇਥੋਂ ਤਾਥੋਂ ਨਹੀਂ ਦੇ ਹੋਣੀ ਸੋ ਮੈਨੂੰ ਮੈਨੂੰ ਇਸ ਚੀਜ਼ ਨਾਲ ਹਮੇਸ਼ਾ ਇਹ ਦੋਖਾ ਕਿ ਨਹੀਂ ਸਾਨੂੰ ਇਨਸਾਨ ਨੂੰ ਕਿਸੇ ਨੂੰ ਵੀ ਇਨਸਾਨ ਨੂੰ ਕਿਸੇ ਵੀ ਇਨਸਾਨ ਦਾ ਮਰਡਰ ਕਰਨ ਦਾ ਹੱਕ ਨਹੀਂ ਹੈ ਜੇ ਸਾਨੂੰ ਜੀਵਨ ਦਾਣ ਦੇਣ ਦਾ ਹੱਕ ਨਹੀਂ ਹੈ ਸਾਨੂੰ ਕਿਸ ਦਾ ਮਰਡਰ ਕਰਨ ਦਾ ਵੀ ਹੱਕ ਨਹੀਂ ਹੈ ਪਰ ਆਈ ਡੋਨਟ ਅੰਡਰਸਟੈਂਡ ਕਿ ਲੋਕ ਸਮਝਦੇ ਕਿਉਂ ਨਹੀਂ ਇਸ ਗੱਲ ਨੂੰ ਕਿਉਂ ਨੋ ਕਾ ਜਿੱਕ ਦੁਜੇ ਦੇ ਇੰਨੇ ਵੈਰੀ ਬਣੇ ਪਏ ਆ ਦੇਖੋ ਭਗਵੰਤ ਮਾਨ ਪੰਜਾਬ ਦੇ ਵਿੱਚ ਸ਼ਾਂਤੀ ਕੰਮ ਕਰਨਾ ਚਾਹੁੰਦਾ ਹੈ ਭਗਵੰਤ ਮਾਨ ਚਾਹੁੰਦਾ ਪੰਜਾਬ ਤੇ ਸ਼ਾਂਤੀ قائم ਰਹੇ ਲੋਕ دہشت ਦੇ ਅੰਡਰ ਨਾ ਜੀਣ ਕੁੜੀਆਂ ਬੀਬੀਆਂ ਆਰਾਮ ਨਾਲ ਸੜਕਾਂ ਤੇ ਆਪਣਾ ਤੁਰਨ ਫਿਰਨ ਉਹਨਾਂ ਨੂੰ ਕੋਈ دہشت ਨਾ ਹੋਵੇ ਉਹਨਾਂ ਨੂੰ ਕੋਈ ਡਰ ਨਾ ਹੋਵੇ ਕੀ ਸਾਰੇ ਇਦਾਂ ਦਾ ਮਾਹੌਲ ਨਹੀਂ ਚਾਹਦੇ ਪੰਜਾਬ ਦਾ ਅਸਲ ਤਾਂ ਸਾਰੀ ਦੁਨੀਆ ਚ ਚਾਹਨੀ ਇਦਾਂ ਦਾ ਮਾਹੌਲ ਹੋਵੇ ਕੈਨੇਡਾ ਵਿੱਚ ਦੇਖ ਲੋ ਸਰੀ ਆਪਾਸ ਦੇ ਗੁਰਦੁਆਰੇ ਜਿੰਨੀਆਂ ਬੀਬੀਆਂ ਸਾਡੀਆਂ ਇੱਥੇ ਬਜ਼ੁਰਗਾ ਚਾਰ-ਚਾਰ ਪੰਜ-ਪੰਜ ਸੋਨੇ ਦੇ ਬੰਗਾ ਪਾਈਆਂ ਹੁੰਦੀਆਂ ਕਿ ਹੱਥ ਵਿੱਚ ਗਲਚ ਚੈਨੀਆਂ ਵਾਲੀਆਂ ਇਹ ਤਾਂ ਆ ਮੈਂ ਪੰਜਾਬੀਆਂ ਬੀਬੀਆਂ ਦਾ ਆ ਹੁੰਦਾ 골ਡ ਹੁਣ ਉਹ ਬਜ਼ੁਰਗਾ ਤੇ ਅਟੈਕ ਹੋਣੇ ਸ਼ੁਰੂ ਹੋ ਗਿਆ ਕਿੰਨੀ ਵੀਡੀਓ ਵਾਇਰਲ ਹੋਈ ਐ ਉਹ ਵਿਚਾਰੀ ਬੀਬੀ ਦੇ ਹੱਥਾਂ 'ਚੋਂ ਬੰਗਾ ਲਾ ਕੇ ਲੈ ਗਿਆ ਮੁੰਡਾ ਨਾਲ ਇੰਨੇ ਪ੍ਰੋਸੈਸ ਪੈ ਗਏ ਉਹਦੇ ਉਹਦੇ ਕਿਵੇਂ ਗਲਚੋਂ ਚੈਨੀ ਲੈ ਹੁਣ ਇੱਥੇ ਉਹ ਹੀ ਕੰਮ ਹੋ ਗਿਆ ਕਿ ਤੁਸੀਂ ਇੱਥੇ 골ਡ ਪਾ ਕੇ ਘੁੰਮ ਨਹੀਂ ਸਕਦੇ ਹੋ ਮੈਨੂੰ ਵੀ ਬਹੁਤ 골ਡ ਦਾ ਸ਼ੌਂਕ ਹੈ ਮੈਂ ਵੀ ਪਾ ਕੇ ਘੁੰਮਦੀ ਸੀ ਮੈਂ ਸਾਰਾ ਕੁਝ ਲਾਇਆ ਹੋਇਆ ਇਸੇ ਕਰਕੇ ਕਿ ਪਤਾ ਹੀ ਨਹੀਂ ਹੈ ਕਿਉਂਕਿ ਅੱਜਕੱਲ ਪੰਜਾਬੀ ਹੀ ਟਾਰਗੇਟ ਦੇ ਉੱਪਰ ਆ ਕਿਉਂਕਿ ਉਹਨੂੰ ਪਤਾ ਕਿ ਪੰਜਾਬੀਆਂ ਨੂੰ ਸੋਨੇ ਦਾ ਬਹੁਤ ਸ਼ੌਂਕ ਆ ਸੋ ਭਗਵੰਤ ਮਾਨ ਨੂੰ ਇਸ ਟਾਈਮ ਤਾਂ ਸਾਰਿਆਂ ਦੀਆਂ ਬlesings ਦੀ ਬਹੁਤ ਜ਼ਰੂਰਤ ਆ ਔਰ ਸਾਰੇ ਜਿਹੜੇ ਪੰਜਾਬ ਦੇ ਜਿੰਨੇ ਵੀ ਲੋਕ ਚਾਹੁੰਦੇ ਆ ਪੰਜਾਬ ਦਾ ਮਾਹੌਲ ਸਹੀ ਰਹੇ ਤਾਂ ਇਸ ਸਾਰਿਆਂ ਦੀ ਜ਼ਰੂਰਤ ਆ ਭਗਵੰਤ ਮਾਨ ਨੂੰ ਉਹ ਬੰਦੇ ਨੇ ਇਕੱਲੇ ਨੇ ਜੰਗ ਛੇੜੀ ਆ ਔਰ ਛੇੜ ਤਾਂ ਦਿੱਤੀ ਤਾਂ ਦੇ ਸਾਇਮ ਸੁੱਖ ਦੀ ਨੀਂਦ ਤੁਸੀਂ ਸੋਉ ਆਪਣੇ ਘਰਾਂ ਦੇ ਵਿੱਚ ਪਰ ਉਹਨੂੰ ਵੀ ਅੱਜ ਜਨਤਾ ਦੀ سپورਟ ਚਾਹੀਦੀ ਆ ਸੋ ਮੈਂ ਪਛਾਨੀ ਹੈ ਕਿ ਭਗਵੰਤ ਮਾਨ ਜਿਹੜੇ ਹਸਪੀਟਲ ਚ ਫੋਰਟਿਸ ਚ ਐਡਮਿਟ ਆ ਚੰਡੀਗੜ੍ਹ ਮੋਹਾਲੀ ਐਨੀ ਜਨਤਾ ਇਕੱਠੀ ਹੋ ਜੇ ਉਹਦੇ ਬਾਹਰ ਐਨੀ ਜਨਤਾ ਇਕੱਠੀ ਹੋ ਜੇ ਕਿ ਭਗਵੰਤ ਮਾਨ ਨੂੰ ਇਸ ਗੱਲ ਦਾ ਅਹਿਸਾਸ ਹੋ ਜੇ ਕਿ ਲੋਕ ਮੇਰੇ ਨਾਲ ਆ ਸੋ ਸ਼ਰਮ ਆਣੀ ਚਾਹੀਦੀ ਆ ਉਹ ਈਮੇਲ ਪਾਉਣ ਵਾਲਿਆਂ ਨੂੰ ਐਨੇ ਕਿ ਤੁਸੀਂ ਦਲੇਰ ਹੋ ਤਾਂ ਸਾਹਮਣੇ ਜਾ ਕੇ ਭਗਵੰਤ ਮਾਨ ਨਾਲ ਗੱਲ ਕਰੋ ਇੰਨੇ ਤੁਸੀਂ ਖਾਲਿਸਤਾਨ ਦੀ ਡਿਮਾਂਡ ਕਰਦੇ ਹੋ ਇਵਨ ਇਦਾਂ ਦੀਆਂ ਈਮੇਲਾਂ ਸਪਾਰਕ ਇਹ ਕੈਨੇਡਾ ਵਿੱਚ ਵੀ ਆਪਣੀ ਪ੍ਰੋਬਲਮ ਕ੍ਰੀਏਟ ਕਰ ਰਹੇ ਆ ਕਿਉਂਕਿ ਜਿਹੜੀ ਕੈਨੇਡਾ ਦੀ ਗਵਰਨਮੈਂਟ ਆ ਇੰਟੈਲੀਜੈਂਸੀ ਆ ਕੈਨੇਡਾ ਦੇ ਪੁਲਿਸ ਆ ਇਹ ਵਾਚ ਕਰ ਰਹੀ ਆ ਹਰ ਇੱਕ ਚੀਜ਼ ਨੂੰ ਉਹਨਾਂ ਨੇ ਇੱਥੇ ਬੈਠੇ ਹੋਏ ਖਾਲਿਸਤਾਨੀਆਂ ਦਾ ਜੀਣਾ ਹਰਾਮ ਕਰ ਦੇਣਾ ਇੰਨੀਆਂ ਰੈਸਟ੍ਰਿਕਸ਼ਨਸ ਲਾ ਦੇਣੀਆਂ ਉਹਨਾਂ ਨੇ ਕਿ ਜਿਹੜੇ ਅੱਜ ਆਪਣਾ ਹੋ ਰੈਫਰੰਡਮ ਦੀਆਂ ਵੋਟਾਂ ਕਰਦੇ ਆ ਰੈਲੀਆਂ ਕਰਦੇ ਆ ਕੈਨੇਡਾ ਸਰਕਾਰ ਨੇ ਸਾਰਾ ਕੁਝ ਬੰਦ ਕਰ ਦੇਣਾ ਕਿਉਂ ਕਿ ਉਹ ਦੇਖ ਰਿਹਾ ਵੀ ਜੇ ਇਹ ਸਾਡੀ ਧਰਤੀ ਤੇ ਬਹਿ ਕੇ ਭਾਰਤ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਵਿੱਚ ਸੀਐਮ ਨੂੰ ਜ਼ਹਿਰ ਦੇ ਸਕਦੇ ਆ ਉਹਨੂੰ ਮਾਰਨ ਦੀ ਪਲਾਨਿੰਗਸ ਕਰ ਸਕਦੇ ਆ ਉਹਨੂੰ ਬੰਬ ਸਪੋਰਟ ਡਾਣ ਤੋਂ ਧਮਕੀਆਂ ਦੇ ਸਕਦੇ ਆ ਫਿਰ ਇਹ ਸਾਡੇ ਮੁਲਕ 'ਚ ਕੀ ਕਰ ਸਕਦੇ ਆ ਤਾਂ ਉਹਨਾਂ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਕੈਨੇਡਾ ਸਰਕਾਰ ਨੂੰ ਕਿ ਸਾਡੇ ਇੱਥੇ ਉਗਰਵਾਦ ਪੈਦਾ ਹੋ ਰਿਹਾ ਹੈ ਤੋ ਖਾਲਸਪਨ ਦੀ ਮੂਵਮੈਂਟ ਦਾ ਸੱਤਿਆਨਾਸ਼ ਕਰਕੇ ਤੁਸੀਂ ਆਪ ਖਾਲਸਤਾਨੀਆਂ ਖੋਤਸਤਾਨੀਆਂ ਤੁਸੀਂ ਆਪਣੀ ਮੂਵਮੈਂਟ ਨੂੰ ਆਪ ਖਰਾਬ ਕੀਤਾ ਕਿਸੇ ਨੇ ਨਹੀਂ ਕੀਤਾ ਜਿਸ ਤਰ੍ਹਾਂ ਤੁਸੀਂ ਚੱਲ ਰਹੇ ਹੋ ਨਾ ਇਦਾਂ ਮੁਲਕ ਨਹੀਂ ਬਣਦੇ ਇਦਾਂ ਰਾਜ ਨਹੀਂ ਜਿੱਤੇ ਜਾਂਦੇ ਮੈਂ ਅੱਗੇ ਕਿਹਾ ਸੀ ਰਾਜ ਕਰਨ ਵਾਸਤੇ ਇੱਥੋਂ ਚੱਲਣਾ ਪੈਂਦਾ ਪਰ ਤੁਸੀਂ ਤਾਂ ਆਪਣੀ ਲੋਲੋ ਦੇ ਲੋਲੋ ਤੁਹਾਡੀਆਂ ਧਮਕੀਆਂ ਥ੍ਰੀਟਿੰਗਸ ਲੇਡੀਜ਼ ਨੂੰ ਬੱਚਿਆਂ ਨੂੰ ਇਦਾਂ ਕੁਝ ਨਹੀਂ ਮੰਨਣਾ 200 ਸਾਲ ਹੋ ਗਏ ਲਹਿ ਕੇ ਰਹੋ